ਪੂਰਾ ਅਸੀਂ ਦੇਖਿਆ ਕਿ ਕਿਸ ਤਰੀਕੇ ਨਾਲ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਐਕਸ ਤੇ ਇੱਕ ਆਡੀਓ ਕਲਿੱਪ ਜਾਰੀ ਕੀਤੀ ਗਈ ਸੀ, ਪਾਈ ਸੀ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਐਸਐਸਪੀ ਪਟਿਆਲਾ ਤੇ ਇਲਜ਼ਾਮ ਲਗਾਏ ਸੀ ਕਿ ਉਹ ਕਿਸ ਤਰੀਕੇ ਨਾਲ ਪੁਲਿਸ ਦੇ ਆਲਾ ਅਧਿਕਾਰੀਆਂ ਨੂੰ ਆਦੇਸ਼ ਦੇ ਰਹੇ ਨੇ ਕਿ ਜੋ ਵਿਰੋਧੀ ਧਿਰਾਂ ਦੇ ਕੈਂਡੀਡੇਟਸ ਨੇ ਉਹਨਾਂ ਨੂੰ ਨੋਮੀਨੇਸ਼ਨ ਪੇਪਰ ਫਾਈਲ ਕਰਨ ਤੋਂ ਕਿਵੇਂ ਰੋਕਿਆ ਜਾ ਸਕੇ, ਤੇ ਕਿਸ ਤਰੀਕੇ ਨਾਲ ਵਿਰੋਧੀ ਲਗਾਤਾਰ ਧੱਕੇਸ਼ਾਹੀ ਦੇ ਇਲਜ਼ਾਮ ਇਹਨਾਂ ਇਲੈਕਸ਼ਨਸ ਲਗਾ ਰਹੇ ਨੇ। ਪਰ ਮੈਂ ਵੋਟਰ ਟਰਨਆਊਟ ਦਾ ਜ਼ਿਕਰ ਕਰਾਂ ਤੇ ਇਹਨਾਂ ਇਲੈਕਸ਼ਨਸ 'ਚ ਵੋਟਰ ਟਰਨਆਊਟ ਮਹਿਜ਼ 48% ਹੀ ਨਿਕਲ ਕੇ ਸਾਹਮਣੇ ਆਈ ਹੈ। ਤੇ ਮਲੋਟ ਦੀਆਂ ਇਹ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ। ਮਲੋਟ 'ਚ ਦੱਸ ਦਈਏ ਕਿ ਇੱਥੇ ਕਾਊਂਟਿੰਗ ਹਲੇ ਸ਼ੁਰੂ ਨਹੀਂ ਹੋਈ ਹੈ, ਵੋਟਾਂ ਦੀ ਗਿਣਤੀ ਸ਼ੁਰੂ ਨਹੀਂ ਹੋਈ ਹੈ, ਪਰ ਇਸ ਕਾਊਂਟਿੰਗ ਸੈਂਟਰ ਦੇ ਬਾਹਰ ਗਹਿਮਾ ਗਹਿਮੀ ਸਾਨੂੰ ਜ਼ਰੂਰ ਦੇਖਣ ਨੂੰ ਮਿਲ ਰਹੀ ਹੈ, ਕਿਉਂਕਿ ਇੱਥੇ ਮੰਤਰੀ ਬਲਜੀਤ ਕੌਰ ਵੀ ਸੈਂਟਰ ਤੇ ਮੌਜੂਦ ਨੇ, ਕਿਉਂਕਿ ਕਿਸ ਤਰੀਕੇ ਨਾਲ ਹਰ ਪਾਰਟੀ ਦੇ ਸਿਆਸੀ ਆਗੂ ਦੇ ਵੱਲੋਂ ਪੂਰੀ ਵਾਹ ਲਗਾਈ ਗਈ ਹੈ ਆਪਣੇ ਆਪਣੇ ਕੈਂਡੀਡੇਟਸ ਦੇ ਚੋਣ ਪ੍ਰਚਾਰ ਕਰਨ ਦੇ ਲਈ। ਤੇ ਇਹਨਾਂ ਇਲੈਕਸ਼ਨਸ ਨੂੰ ਹਰ ਪੋਲੀਟੀਕਲ ਪਾਰਟੀ ਆਪਣੀ ਹੀ ਪਾਰਟੀ ਸਿੰਬਲ ਤੇ ਲੜ ਰਹੀ ਹੈ, ਇਹ ਵੀ ਇਹਨਾਂ ਇਲੈਕਸ਼ਨਸ ਦੇਖਿਆ ਗਿਆ ਹੈ। ਪਰ ਜੇ ਪਿਛਲੇ ਡੇਟੇ ਦਾ ਮੈਂ ਜ਼ਿਕਰ ਕਰਾਂ ਤੇ ਪਿਛਲੇ ਡੇਟੇ ਦੇ ਅਨੁਸਾਰ ਜੋ ਸੱਤਾ ਧਿਰ ਹੁੰਦੀ ਹੈ, ਮੋਸਟ ਆਫ ਦਾ ਸੀਟੇ ਜੋ ਸੀਟਸ ਹੁੰਦੀ ਹੈ, ਉਹੀ ਸੱਤਾ ਧਿਰ ਜਿੱਤਣ 'ਚ ਕਾਮਯਾਬ ਰਹਿੰਦੀ ਹੈ। ਤੇ ਤਸਵੀਰਾਂ ਬਲਜੀਤ ਕੌਰ ਨਜ਼ਰ ਆ ਰਹੇ ਨੇ ਮੰਤਰੀ, ਤੇ ਉਹ ਪੁਲਿਸ ਅਧਿਕਾਰੀ ਦੇ ਨਾਲ ਗੱਲਬਾਤ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਇੱਥੇ ਜੋ ਵੋਟਾਂ ਦੀ ਗਿਣਤੀ ਹੈ ਸ਼ੁਰੂ ਨਹੀਂ ਹੋ ਪਾਈ ਹੈ। ਦੂਸਰੇ ਪਾਸੇ ਇਹਨਾਂ ਕਾਊਂਟਿੰਗ ਸੈਂਟਰਸ ਦੇ ਬਾਹਰ ਪੁਲਿਸ ਦੇ ਵੱਲੋਂ ਪੁਖਤਾ ਜੋ ਪ੍ਰਬੰਧ ਨੇ ਉਹ ਕੀਤੇ ਗਏ ਨੇ। ਤੇ ਕਿਸੇ ਕੇ ਨਾਲ ਪਟਿਆਲਾ ਦੇ ਕਾਊਂਟਿੰਗ ਸੈਂਟਰ ਤੇ ਵੀ ਅਕਾਲੀ ਦਲ ਦੇ ਵਰਕਰਸ ਦੇ ਵੱਲੋਂ ਜ਼ਬਰਦਸਤ ਹੰਗਾਮਾ ਇੱਥੇ ਕੀਤਾ ਗਿਆ। ਅਕਾਲੀ ਵਰਕਰਸ ਨੇ ਇਲਜ਼ਾਮ ਲਗਾਇਆ ਕਿ ਸਾਡੇ ਕਾਊਂਟਿੰਗ ਏਜੰਟਸ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਸ਼੍ਰੋਮਣੀ ਅਕਾਲੀ ਦਲ ਵਰਕਰਸ ਦੇ ਗੰਭੀਰ ਇਲਜ਼ਾਮ ਲਗਾ ਰਹੇ ਨੇ। ਮੰਤਰੀ ਡਾਕਟਰ ਬਲਬੀਰ ਸਿੰਘ ਦੇ ਬੇਟੇ ਰਾਹੁਲ ਦੇ ਮੌਜੂਦ ਹੋਣ ਦਾ ਵਿਰੋਧ ਉਹਨਾਂ ਦੇ ਵੱਲੋਂ ਕੀਤਾ ਜਾ ਰਿਹਾ। ਹਾਲਾਂਕਿ ਅਸੀਂ ਦੇਖਦੇ ਹਾਂ ਕਿ ਜਦੋਂ ਕਿਤੇ ਵੀ ਕਾਊਂਟਿੰਗ ਹੁੰਦੀ ਹੈ ਤੇ ਹਰ ਇੱਕ ਪੋਲੀਟੀਕਲ ਪਾਰਟੀ ਦੇ ਜੋ ਪੋਲਿੰਗ ਏਜੰਟਸ ਹੁੰਦੇ ਨੇ ਉਹਨਾਂ ਨੂੰ ਪਰਮਿਸ਼ਨ ਦਿੱਤੀ ਜਾਂਦੀ ਹੈ, ਬਕਾਇਦਾ ਆਇਡੈਂਟੀਟੀ ਕਾਰਡ ਦਿੱਤੇ ਜਾਂਦੇ ਨੇ ਤੇ ਉਹਨਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਪਰ ਇੱਥੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਹੀ ਇਲਜ਼ਾਮ ਲਗਾ ਰਹੇ ਨੇ ਕਿ ਕਿਸ ਤਰੀਕੇ ਨਾਲ ਉਹਨਾਂ ਦੇ ਪੂਰੇ ਪੋਲਿੰਗ ਏਜੰਟਸ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਪਰ ਦੂਸਰੇ ਪਾਸੇ ਸਾਬਕਾ ਸੀਐਮ ਚੰਨੀ ਵੀ ਲਗਾਤਾਰ ਹਮਲਾਵਰ ਨੇ ਪੰਜਾਬ ਸਰਕਾਰ ਤੇ। ਉਹਨਾਂ ਨੇ ਇਸ ਗੱਲ ਦਾ ਖਦਸ਼ਾ ਪ੍ਰਗਟਾਇਆ ਹੈ ਕਿ ਇਹਨਾਂ ਵੋਟਾਂ ਨੂੰ ਜਿੱਤਣ ਦੇ ਲਈ ਪ੍ਰੋਪਰ ਜੋ ਸਟ੍ਰੈਟਜੀ ਹੈ ਉਹ ਪੰਜਾਬ ਸਰਕਾਰ ਦੇ ਵੱਲੋਂ, ਆਮ ਆਦਮੀ ਪਾਰਟੀ ਦੇ ਵੱਲੋਂ ਘੜੀ ਗਈ ਹੈ। ਤੇ ਹੋਰ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਪਟਿਆਲਾ ਦੇ ਕਾਊਂਟਿੰਗ ਸੈਂਟਰ ਦੇ ਬਾਹਰ ਕੀ ਕੁਝ ਵਾਪਰਿਆ ਹੈ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਸ਼ਰਮਾ live ਮੌਜੂਦ ਨੇ। ਮਨੋਜ, ਮੌਜੂਦਾ ਤਸਵੀਰਾਂ ਕੀ ਕੁਝ, ਕਿਉਂਕਿ ਜ਼ਬਰਦਸਤ ਹੰਗਾਮਾ ਸੀ ਦੇਖਣ ਨੂੰ ਮਿਲਿਆ, ਕੀ ਹੁਣ ਜੋ ਪੋਲਿੰਗ ਏਜੰਟ ਸੀ ਸ਼੍ਰੋਮਣੀ ਅਕਾਲੀ ਦਲ ਦੇ ਉਹਨਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਦੇ ਦਿੱਤੀ ਗਈ ਹੈ? ਮੌਜੂਦਾ ਤਸਵੀਰ ਤੁਹਾਡੀ ਜ਼ੁਬਾਨੀ ਸਮਝਣਾ ਚਾਹਾਂਗੇ।
ਜੀ ਬਿਲਕੁਲ ਸਰਬਜੋਤ, ਅੱਜ ਜਿਵੇਂ ਹੀ 8 ਵਜੇ ਜਿਹੜੀ ਗਿਣਤੀ ਹੈ ਵੋਟਾਂ ਦੀ ਉਹ ਸ਼ੁਰੂ ਹੋਣੀ ਸੀ, ਤਾਂ ਜਿਹੜਾ ਨਾਭਾ ਰੋਡ ਤੇ ਆਈਟੀਆਈ ਹੈ ਉਹਦੇ ਵਿੱਚ ਅਕਾਲੀ ਦਲ ਦੇ ਜਿਹੜੇ ਵਰਕਰ ਨੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ। ਪਟਿਆਲਾ 2 ਤੋਂ ਜਿਹੜੇ ਦਿਹਾਤੀ ਦੇ ਇੰਚਾਰਜ ਨੇ ਜਸਪਾਲ ਸਿੰਘ ਬਿੱਟੂ ਚੱਠਾ, ਉਹਨਾਂ ਨੇ ਦੋਸ਼ ਲਾਇਆ ਕਿ ਸੱਤਾਧਾਰੀ ਪਾਰਟੀ ਦੇ ਜਿਹੜੇ ਪੋਲਿੰਗ ਏਜੰਟ ਨੇ ਜਾਂ ਵਰਕਰ ਨੇ ਉਹ ਜਿਹੜਾ ਕਾਊਂਟਿੰਗ ਸੈਂਟਰ ਹੈ ਉਹਦੇ ਅੰਦਰ ਨੇ, ਪਰ ਸਾਡੇ ਜਿਹੜੇ ਵਰਕਰ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਹੰਗਾਮਾ ਹੋਣ ਤੋਂ ਬਾਅਦ ਤੁਹਾਨੂੰ ਮੈਂ ਦੱਸਾਂ ਕਿ ਇਹ ਪੂਰਾ ਜਿਹੜਾ ਸੈਂਟਰ ਹੈ, ਤਸਵੀਰਾਂ ਦਿਖਾ ਦਾਂ ਕਿ ਪੁਲਿਸ ਫੋਰਸ ਤਾਇਨਾਤ ਹੈ ਤੇ ਸਿਰਫ ਜਿਹੜੇ ਪੋਲਿੰਗ ਏਜੰਟ ਨੇ, ਚਾਹੇ ਅਕਾਲੀ ਦਲ ਦੇ ਹੋਣ, ਕਿਉਂਕਿ ਉਹਨਾਂ ਨੂੰ ਵੀ ਅੰਦਰ ਭੇਜਿਆ ਗਿਆ ਤੇ ਪੂਰੀ ਪੁਲਿਸ ਫੋਰਸ ਤਾਇਨਾਤ ਹੈ। ਇਸ ਤੋਂ ਅੱਗੇ ਕਿਸੇ ਨੂੰ ਵੀ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਜਾ ਰਹੀ। ਅਕਾਲੀ ਦਲ ਦਾ ਦੋਸ਼ ਸੀ ਕਿ ਸਾਡੇ ਜਿਹੜੇ ਏਜੰਟ ਨੇਗੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ, ਪਰ ਜਦੋਂ ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਜਦੋਂ ਵੀ ਕੋਈ ਜਿਹੜੇ ਪੋਲਿੰਗ ਏਜੰਟ ਨੇ ਉਹਨਾਂ ਦੇ ਕਾਰਡ ਵਗੈਰਾ ਚੈੱਕ ਹੁੰਦੇ ਨੇ ਤੇ ਉਸ ਤੋਂ ਬਾਅਦ ਇੱਕ ਇੱਕ ਕਰਕੇ ਉਹਨਾਂ ਨੂੰ ਅੱਗੇ ਭੇਜਿਆ ਜਾਂਦਾ, ਤਾਂ ਕਰਕੇ ਉਸ ਕਰਕੇ ਇਹ ਜਿਹੜਾ ਹੰਗਾਮਾ ਹੋਇਆ। ਫਿਲਹਾਲ ਜਿਹੜੇ ਆਮ ਆਦਮੀ ਪਾਰਟੀ ਦੇ ਆਗੂ ਨੇ ਜਾਂ ਅਕਾਲੀ ਦਲ ਦੇ ਨੇ, ਉਹ ਪਿੱਛੇ ਗਰਾਊਂਡ ਦੇ ਵਿੱਚ ਬੈਠੇ ਨੇ। ਮਾਹੌਲ ਫਿਲਹਾਲ ਸ਼ਾਂਤ ਹੈ, ਜਿਸ ਤਰ੍ਹਾਂ ਸਵੇਰੇ ਹੰਗਾਮਾ ਹੋਇਆ ਸੀ। ਤੇ ਦੂਜੇ ਪਾਸੇ ਐਸਪੀ ਸਿਟੀ ਪਲਵਿੰਦਰ ਸਿੰਘ ਚੀਮਾ ਦੀ ਅਗਵਾਈ ਦੇ ਵਿੱਚ ਜਿਹੜੀ ਪੁਲਿਸ ਫੋਰਸ ਹੈ ਉਹਦੇ ਵੱਲੋਂ ਇਸ ਪੂਰੇ ਏਰੀਏ ਦੇ ਵਿੱਚ ਤਾਇਨਾਤੀ ਕੀਤੀ ਗਈ ਹੈ। ਖੁਦ ਐਸਪੀ ਸਾਹਿਬ ਮੇਰੇ ਨਾਲ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ ਕਿ ਹੁਣ ਹਾਲਾਤ ਕਿਸ ਤਰ੍ਹਾਂ। ਚੀਮਾ ਸਾਹਿਬ, ਸਵੇਰੇ ਜਿਹੜਾ ਹੰਗਾਮਾ ਹੋਣ ਦੀ ਗੱਲ ਆਈ ਸੀ, ਪੂਰਾ ਮਾਮਲਾ ਕੀ ਸੀਗਾ, ਕੀ ਤੇ ਹੁਣ ਕਿਸ ਤਰ੍ਹਾਂ ਦੇ ਹਾਲਾਤ ਨੇ?
ਸਰ ਦੇਖੋ, ਕੋਈ ਹੰਗਾਮਾ ਨਹੀਂ ਹੈ। ਜਦੋਂ ਵੀ ਅੰਦਰ ਸਟਾਰਟਿੰਗ ਕਰਾਂਗੇ ਤਾਂ ਉਹ ਸਾਰੇ ਫਰਿਸਕ ਹੋ ਕੇ ਜਾਣਗੇ, ਪ੍ਰੋਪਰ ਕਿਊ ਬਣੇਗੀ ਤੇ ਜੇ ਕਿਊ ਬਣਨ ਚ ਕੋਈ ਬੰਦਾ ਇੱਕ ਦੂਜੇ ਨਾਲ ਬਹਿਸੇ ਤਾਂ ਉਹ ਉਹਨਾਂ ਦੀ ਆਪ ਦੀ ਨਲਾਇਕੀ ਹੈ। ਆ ਬਿਲਕੁਲ ਪੀਸਫੁਲ ਹੈ, ਪੁਲਿਸ ਫੋਰਸ ਤਾਂ ਨਾ ਤਾਂ ਬਟ ਉਦੋਂ ਜਦੋਂ ਸਰ ਫਰਿਸਕਿੰਗ ਕਰਕੇ ਅੰਦਰ ਜਾਣ ਨੂੰ it will take time. ਅਸੀਂ ਰਿਸਕ ਨਹੀਂ ਲੈ ਸਕਦੇ, ਲਾਅ ਐਂਡ ਆਰਡਰ ਦਾ ਪੂਰਾ ਧਿਆਨ ਰੱਖਣਾ ਅਸੀਂ। ਇਲੈਕਸ਼ਨ ਕਮਿਸ਼ਨ ਦੀਆਂ ਗਾਈਡਲਾਈਨਸ ਮੁਤਾਬਕ ਪ੍ਰੋਪਰ ਫਰਿਸਕ ਹੋ ਕੇ ਜਾਣਾ, ਤਾਂ ਸਾਰੀਆਂ ਐਸਓਪੀਜ਼ ਨੂੰ ਫੋਲੋ ਕੀਤਾ ਜਾ ਰਿਹਾ। ਬਿਲਕੁਲ ਸਰ, ਸਾਰਾ ਐਵਰੀਥਿੰਗ is peaceful. ਆ ਤੁਸੀਂ ਦੇਖ ਲਓ ਕਿਸੇ ਤਰ੍ਹਾਂ ਦਾ ਕੋਈ ਮਾਹੌਲ ਹੈ। ਉਹ ਸਟਾਰਟਿੰਗ ਦੀ ਕਿਊ ਨੂੰ ਲੈ ਕੇ ਸੀਗਾ ਕਿ ਮੈਂ ਖੜਾ, ਉਹਨੂੰ ਕਾਹਲੀ ਸੀ ਅੰਦਰ ਜਾਣ ਦੀ, ਉਹਨੂੰ ਸਾਰਿਆਂ ਨੂੰ ਦੱਸਤਾ ਵੀ ਜਿੰਨੀ ਦੇਰ ਸਾਰੇ ਜਣੇ ਐਂਟਰ ਨਹੀਂ ਕਰਦੇ ਤੁਸੀਂ ਪ੍ਰੋਪਰ ਤੁਹਾਡਾ ਐਸਓਪੀ ਮੁਤਾਬਕ ਤੁਹਾਡੇ ਸਾਰਿਆਂ ਦੇ ਅੰਦਰ ਇਨੀਸ਼ੀਅਲਸ ਨਹੀਂ ਹੁੰਦੇ, ਉਦੋਂ ਬਾਅਦ ਬਾਕੀ ਸਾਰਾ ਕੀਤਾ ਜਾਏਗਾ।
ਸਰ, ਜਿਸ ਤਰ੍ਹਾਂ ਗੱਲ ਕਹੀਏ ਕਿ ਰਾਜਸੀ ਪਾਰਟੀ, ਜਿਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਉੱਪਰ ਦੋਸ਼ ਹੈ ਕਿ ਉਹਦੇ ਜਿਹੜੇ ਮੰਤਰੀ ਨੇਗੇ ਉਹਨਾਂ ਦੇ ਬੇਟੇ ਅੰਦਰ ਨਜ਼ਰ ਆ ਰਹੇ ਸੀਗੇ ਜਾਂ ਹੋਰ ਜਿਹੜੇ ਆਮ ਆਦਮੀ ਪਾਰਟੀ ਦੇ ਵਰਕਰ ਸੀ ਉਹ ਵੀ ਅੰਦਰ ਬੈਠੇ ਸੀਗੇ, ਉਹ ਕੀ ਗੱਲ ਹੈ? ਤੇ ਹੁਣ ਕੋਈ ਅੰਦਰ ਇਸ ਤਰ੍ਹਾਂ ਦਾ ਬਿਨਾਂ ਯਾਨੀ ਕਿ ਪੋਲਿੰਗ ਏਜੰਟ ਤੋਂ ਕੋਈ ਇਸ ਤਰ੍ਹਾਂ ਹੁਣ ਕੋਈ ਮੌਜੂਦ ਹੈ ਜਾਂ ਨਹੀਂ?
ਸਰ ਮੈਂ ਬੜੇ ਕੌਨਫੀਡੈਂਸ ਨਾਲ ਕਹਿ ਸਕਦਾ ਕਿ ਆਪਾਂ ਜੇ ਦੇਖਣਾ ਚਾਹੀਦਾ ਅੰਦਰ ਚੱਲ ਕੇ ਵੀ ਇਸ ਚੀਜ਼ ਨੂੰ ਬਕਾਇਦਾ ਮੋਨੀਟਰ ਕਰ ਸਕਦੇ ਹਾਂ। ਜਿਹੜੇ ਵੀ ਬੰਦੇ ਨੇ ਆਪਣੇ ਐਜ਼ ਅ ਪੋਲਿੰਗ ਏਜੰਟ ਦੇ ਉਹਦਾ ਕਾਰਡ ਬਣਿਆ, ਉਸੇ ਨੂੰ ਫਰਸਕ ਕਰਕੇ ਭੇਜਿਆ ਗਿਆ ਅੰਦਰ ਵਿਦਆਊਟ ਐਨੀ ਪੋਲਿੰਗ ਏਜੰਟ। ਜਿਹੜਾ ਕਿ ਸਾਨੂੰ ਬਣ ਕੇ ਆਇਆ ਤੇ ਜਿਹੜਾ ਸਾਨੂੰ ਦੇਖਣਾ ਸਾਡਾ ਅਧਿਕਾਰ ਹੈ, ਉਹ ਦੇਖ ਕੇ ਅਸੀਂ ਭੇਜਿਆ ਜੀ।
ਜੀ ਬਿਲਕੁਲ। ਅੱਛਾ, ਬਲਵਿੰਦਰ ਸਿੰਘ ਚੀਮਾ ਨੇਗੇ ਜਿਹੜੇ ਐਸਪੀ ਨੇ ਪਟਿਆਲਾ ਸਿਟੀ, ਉਹਨਾਂ ਦੀ ਅਗਵਾਈ ਦੇ ਵਿੱਚ ਪੂਰੀ ਪੁਲਿਸ ਫੋਰਸ ਤਾਇਨਾਤ ਹੈ। ਤੁਸੀਂ ਦੇਖੋ ਕਿ ਬਕਾਇਦਾ ਇੱਥੇ ਬੈਰੀਕੇਡਿੰਗ ਕੀਤੀ ਗਈ ਹੈ ਤੇ ਜਿਹੜੇ ਅਧਿਕਾਰੀ ਨੇ, ਚਾਹੇ ਮਹਿਲਾ ਪੁਲਿਸ ਅਧਿਕਾਰੀ ਹੋਣ ਜਾਂ ਦੂਸਰੇ, ਉਹਨਾਂ ਦੇ ਵੱਲੋਂ ਬਕਾਇਦਾ ਇੱਥੇ ਡਿਊਟੀ ਦਿੱਤੀ ਜਾ ਰਹੀ ਹੈ। ਤੇ ਪਿੱਛੇ ਜਿੱਥੇ ਇਹ ਉਹੀ ਜਗ੍ਹਾ ਜਿਹੜੇ ਅਸੀਂ ਵਿਜ਼ੂਅਲ ਦਿਖਾਏ ਸੀ ਸਰਬਜੋਤ, ਜਿੱਥੇ ਹੰਗਾਮਾ ਹੋਇਆ ਸੀਗਾ 8 ਵਜੇ ਤੋਂ ਬਾਅਦ, ਤੇ ਹੁਣ ਆਪਾਂ ਇਹ ਗੱਲ ਕਹਿ ਸਕਦੇ ਕਿ ਮਾਹੌਲ ਫਿਲਹਾਲ ਸ਼ਾਂਤ ਹੈ।
ਮਨੋਜ, ਇੱਥੇ ਕਾਊਂਟਿੰਗ ਵੋਟਾਂ ਨੂੰ ਲੈ ਕੇ ਕਿੰਨਾ ਕੁ ਡਿਲੇ ਦੇਖਣ ਨੂੰ ਮਿਲਿਆ ਹੈ?
ਜੀ
ਕਿਉਂਕਿ ਝਗੜਾ ਇੱਥੇ ਹੋਇਆ ਸੀ, ਡਿਲੇ ਕਿੰਨਾ ਕੁ ਹੋਇਆ ਇੱਥੇ?
ਜੀ ਬਿਲਕੁਲ ਸਰ, ਜੀ ਬਿਲਕੁਲ ਸਰਬਜੋਤ, 8 ਵਜੇ ਜਿਹੜੀ ਗਿਣਤੀ ਸ਼ੁਰੂ ਹੋਣੀ ਸੀ, ਕਿਉਂਕਿ 7 ਵਜੇ ਜਿਹੜੇ ਬੈਲਟ ਬਾਕਸ ਨੇ ਅਧਿਕਾਰੀਆਂ ਦੀ ਮੌਜੂਦਗੀ ਦੇ ਵਿੱਚ ਖੁੱਲੇ ਜਾਂਦੇ ਨੇ, ਯਾਨੀ ਕਿ ਜਿਹੜੇ ਪੋਲਿੰਗ ਏਜੰਟ ਨੇ ਜਾਂ ਸਿਆਸੀ ਪਾਰਟੀਆਂ ਦੇ ਨੁਮਾਇੰਦੇ ਨੇ, ਉਹਨਾਂ ਦੀ ਮੌਜੂਦਗੀ ਦੇ ਵਿੱਚ ਇਹ ਜਿਹੜੀ ਗਿਣਤੀ ਹੁੰਦੀ ਹੈ ਉਹ ਸ਼ੁਰੂ ਕਰਵਾਉਣ ਦੀ ਪ੍ਰਕਿਰਿਆ 7 ਵਜੇ ਸ਼ੁਰੂ ਹੋਈ ਸੀ ਤੇ 8 ਵਜੇ ਬਕਾਇਦਾ ਬੈਲਟ ਬਾਕਸਾਂ ਦੀ ਗਿਣਤੀ ਸ਼ੁਰੂ ਹੋਣੀ ਸੀ। ਬਾਕੀ ਜਿਹੜੇ ਸੈਂਟਰ ਨੇ, ਜੇ ਪੂਰੇ ਜ਼ਿਲ੍ਹੇ ਦੀ ਗੱਲ ਕਰੀਏ 10 ਬਣਾਏ ਗਏ ਨੇ ਤੇ ਪਟਿਆਲਾ ਦੇ ਵਿੱਚ ਜਿਹੜਾ ਇਹ ਸੈਂਟਰ ਹੈ ਨਾਭਾ ਰੋਡ ਤੇ ਪਟਿਆਲਾ ਦਿਹਾਤੀ ਦਾ, ਜਿਹੜੇ ਮਿਨਿਸਟਰ ਨੇਗੇ, ਸਿਹਤ ਮੰਤਰੀ ਨੇ, ਉਹਨਾਂ ਦੇ ਹਲਕਾ ਪੈਂਦਾ ਡਾਕਟਰ ਬਲਬੀਰ ਦਾ। ਤੇ ਉਸ ਤੋਂ ਬਾਅਦ ਜਦੋਂ ਇੱਥੇ ਸਵੇਰੇ 8 ਵਜੇ ਪੋਲਿੰਗ ਏਜੰਟਾਂ ਦੇ ਅੰਦਰ ਜਾਣ ਦੀ ਪ੍ਰਕਿਰਿਆ ਸ਼ੁਰੂ ਹੁੰਦੀ ਹੈ ਤਾਂ ਨਾਲ ਦੀ ਨਾਲ ਹੰਗਾਮਾ ਹੁੰਦਾ। ਅਕਾਲੀ ਦਲ ਦੇ ਵੱਲੋਂ ਦੋਸ਼ ਲਾਇਆ ਜਾਂਦਾ ਕਿ ਉਹਨਾਂ ਦੇ ਜਿਹੜੇ ਪੋਲਿੰਗ ਏਜੰਟ ਨੇ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ ਗਿਆ। ਪਰ ਹੁਣ ਜਿਵੇਂ ਹੀ ਇਹ ਗੱਲ ਸਾਹਮਣੇ ਆਉਂਦੀ ਹੈ, ਪੁਲਿਸ ਦੀ ਜਿਹੜੀ ਉਹ ਫੋਰਸ ਹੈ ਉਹ ਸਰਬਜੋਤ ਵਧਾ ਦਿੱਤੀ ਗਈ ਹੈ। ਤੁਸੀਂ ਪਿੱਛੇ ਦੇਖੋ ਕਿ ਬਕਾਇਦਾ ਪਰਦੇ ਲਗਾ ਦਿੱਤੇ ਗਏ ਨੇ, ਪੁਲਿਸ ਅੱਗੇ ਤੈਨਾਤ ਹੈ, ਬੈਰੀਕੇਡਿੰਗ ਕੀਤੀ ਗਈ ਹੈ ਕਿ ਤਾਂ ਕਿ ਹੁਣ ਕੋਈ ਵੀ ਇਸ ਤਰ੍ਹਾਂ ਦੀ ਜਿਹੜੀ ਗੱਲ ਹੈਗੀ ਹੋਵੇ ਨਾ ਹੋਵੇ। ਤੇ ਜਿਹੜਾ ਮੇਨ ਗੇਟ ਹੈ ਜਿੱਥੋਂ ਅਸੀਂ ਪਹਿਲਾਂ ਆਏ ਸੀ, ਉੱਥੇ ਵੀ ਇਸੇ ਤਰ੍ਹਾਂ ਜਿਹੜੀ ਫੋਰਸ ਹੈ ਉਸਦੇ ਵੱਲੋਂ ਬਕਾਇਦਾ ਜਿਹੜੀ ਐਂਟਰੀ ਹੈ ਉਹ ਵੀ ਕਾਰਡ ਵਗੈਰਾ ਦੇ ਕੇ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਮੀਡੀਆ ਦੇ ਜਿਹੜੇ ਕਾਰਡ ਨੇ ਉਹ ਦੇਖਣ ਤੋਂ ਬਾਅਦ ਹੀ ਇੱਥੇ ਆਉਣ ਦਿੱਤਾ ਗਿਆ। ਤੇ ਜਿਹੜੇ ਬਾਕੀ ਸਾਰੇ ਸਿਆਸੀ ਪਾਰਟੀਆਂ ਦੇ ਆਗੂ ਨੇ ਸਰਬਜੋਤ, ਚਾਹੇ ਵਰਕਰ ਹੋਣ, ਕਿਉਂਕਿ ਜਿਹੜਾ ਜਿਹੜਾ ਉਮੀਦਵਾਰ ਚੋਣ ਲੜਦਾ ਉਹਦੇ ਜਿਹੜੇ ਸਮਰਥਕ ਨੇ ਉਹ ਜ਼ਰੂਰ ਆਉਂਦੇ ਨੇ, ਪਰ ਹੁਣ ਉਹਨਾਂ ਨੂੰ ਪਿੱਛੇ ਭੇਜ ਦਿੱਤਾ ਗਿਆ ਤੇ ਇੱਥੇ ਪੁਲਿਸ ਤੈਨਾਤ ਹੈ, ਸਿਵਲ ਪ੍ਰਸ਼ਾਸਨ ਦੇ ਅਧਿਕਾਰੀ ਜਿਨ੍ਹਾਂ ਦੀ ਡਿਊਟੀ ਲੱਗੀ ਹੈ ਉਹ ਇੱਥੇ ਤੈਨਾਤ ਨੇ। ਤੇ ਫਿਲਹਾਲ ਜਿਹੜੀ ਚੋਣ ਪ੍ਰਕਿਰਿਆ ਆਪਾਂ ਕਹਿ ਸਕਦੇ ਕਿ ਜਿਹੜੀ ਪੋਲਿੰਗ ਹੋਈ ਹੈ ਉਹਦੀ ਹੁਣ ਜਿਹੜੀ ਵੋਟਾਂ ਦੀ ਗਿਣਤੀ ਹੈ ਉਹ ਅੰਦਰ ਚੱਲ ਰਹੀ ਹੈ। ਤੇ ਲਗਭਗ ਜੇ ਅਸੀਂ ਗੱਲ ਕਰੀਏ ਕਿ ਅੱਧਾ ਘੰਟਾ ਇਹ ਜਿਹੜਾ ਪ੍ਰੋਸੈਸ ਹੈ ਉਹਦੇ ਵਿੱਚ ਆਪਾਂ ਕਹਿ ਸਕਦੇ ਕਿ ਦੇਰੀ ਹੋਈ ਹੈ, ਪਰ ਹੁਣ ਜਿਹੜੀ ਗਿਣਤੀ ਹੈ ਵੋਟਾਂ ਦੀ, ਚਾਹੇ ਜ਼ਿਲ੍ਹਾ ਪ੍ਰੀਸ਼ਦ ਦੇ ਜ਼ੋਨ ਹੋਣ ਜਾਂ ਹੁਣ ਬਲਾਕ ਸਮਿਤੀ ਦੇ, ਉਹਨਾਂ ਦੀ ਗਿਣਤੀ ਸ਼ਾਂਤਮਈ ਢੰਗ ਦੇ ਨਾਲ ਫਿਲਹਾਲ ਜਾਰੀ ਹੈ। ਜੀ।
ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਮਨੋਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਇੱਥੇ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਸੀ, ਪਰ ਪੁਲਿਸ ਦੇ ਆਲਾ ਅਧਿਕਾਰੀ ਨਾਲ ਗੱਲਬਾਤ ਮੇਰੇ ਸਹਿਯੋਗੀ ਮਨੋਜ ਦੇ ਵੱਲੋਂ ਕੀਤੀ ਗਈ। ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ 8 ਵਜੇ ਜਦੋਂ ਕਾਊਂਟਿੰਗ ਇਹਨਾਂ ਪੂਰੀ ਵੋਟਾਂ ਦੀ ਹੋਣੀ ਸੀ ਤੇ ਉਸ ਤੋਂ ਪਹਿਲਾਂ ਬਕਾਇਦਾ ਇੱਕ ਕਿਊ ਬਣਾਈ ਜਾਂਦੀ ਹੈ, ਲਾਈਨ ਬਣਾਈ ਜਾਂਦੀ ਤੇ ਉਸ ਤੋਂ ਬਾਅਦ ਹੀ ਇੱਕ ਇੱਕ ਕਰਕੇ ਆਇਡੈਂਟੀਟੀ ਕਾਰਡ ਜਿੰਨੇ ਵੀ ਪੋਲਿੰਗ ਏਜੰਟਸ ਨੇ ਉਹਨਾਂ ਦੇ ਚੈੱਕ ਕੀਤੇ ਜਾਂਦੇ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਦਿੱਤੀ ਜਾਂਦੀ। ਤੇ ਇਸ ਦੌਰਾਨ ਹੀ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਸੀ। ਦੂਸਰੇ ਪਾਸੇ ਇਲਜ਼ਾਮ ਜੋ ਲਗਾਏ ਗਏ ਸੀ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਕਿ ਡਾਕਟਰ ਬਲਬੀਰ ਸਿੰਘ ਦੇ ਬੇਟੇ ਅੰਦਰ ਮੌਜੂਦ ਨੇ, ਉਹਨਾਂ ਨੇ ਇਸ ਗੱਲ ਦਾ ਜ਼ਿਕਰ ਕੀਤਾ ਕਿ ਜਿਸ ਕਿਸੇ ਦੇ ਕੋਲ ਆਇਡੈਂਟੀਟੀ ਕਾਰਡ ਹੈ, ਪੋਲਿੰਗ ਏਜੰਟ ਹੈ ਪਾਰਟਿਕੂਲਰ ਪਾਰਟੀ ਦਾ, ਉਸ ਨੂੰ ਹੀ ਅੰਦਰ ਜਾਣ ਦੀ ਪਰਮਿਸ਼ਨ ਜੋ ਹੈ ਉਹ ਦਿੱਤੀ ਜਾ ਰਹੀ ਹੈ। ਪਰ ਇੱਥੇ ਹੁਣ ਜੋ ਕਾਊਂਟਿੰਗ ਹੈ ਵੋਟਾਂ ਦੀ ਸ਼ੁਰੂ ਹੋ ਚੁੱਕੀ ਹੈ। ਬਕਾਇਦਾ ਇਸ ਕਾਊਂਟਿੰਗ ਸੈਂਟਰ 'ਚ ਲਾਈਟਾਂ ਜਗੀਆਂ ਹੋਈਆਂ ਨੇ, ਪਰਦੇ ਲਗਾ ਦਿੱਤੇ ਨੇ, ਅੰਦਰ ਪੋਲਿੰਗ ਏਜੰਟਸ ਮੌਜੂਦ ਨੇ ਤੇ ਉਹਨਾਂ ਦੇ ਵੱਲੋਂ ਪੂਰੀ ਕਾਊਂਟਿੰਗ ਕੀਤੀ ਜਾ ਰਹੀ ਹੈ। ਇਸ ਵਿਚਾਲੇ ਮਾਛੀਵਾੜਾ ਤੋਂ ਵੱਡੀ ਖਬਰ ਆ ਰਹੀ ਹੈ। ਮਾਛੀਵਾੜਾ ਦੇ ਕਾਊਂਟਿੰਗ ਸੈਂਟਰ ਤੇ ਵੀ ਵਿਵਾਦ ਦੇਖਣ ਨੂੰ ਮਿਲਿਆ ਹੈ। ਕਾਊਂਟਿੰਗ ਤੋਂ ਪਹਿਲਾਂ ਇਹ ਪੂਰਾ ਵਿਵਾਦ ਹੋਇਆ ਹੈ। ਵਿਰੋਧੀਆਂ ਨੇ ਇਲਜ਼ਾਮ ਲਗਾਏ ਨੇ ਕਿ ਸਾਡੇ ਕਾਊਂਟਿੰਗ ਏਜੰਟਸ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ, ਕਿਉਂਕਿ ਵਿਰੋਧੀ ਲਗਾਤਾਰ ਇਹ ਇਲਜ਼ਾਮ ਲਗਾ ਰਹੇ ਨੇ, ਖਦਸ਼ਾ ਸਾਬਕਾ ਸੀਐਮ ਚੰਨੀ ਦੇ ਵੱਲੋਂ ਪ੍ਰਗਟਾਇਆ ਗਿਆ ਹੈ ਕਿ ਕਿਸ ਤਰੀਕੇ ਨਾਲ ਪੋਲਿੰਗ ਏਜੰਟਸ ਨੂੰ ਕਾਊਂਟਿੰਗ ਸੈਂਟਰਸ ਦੇ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ ਹੈ। ਤਾਜ਼ਾ ਤਸਵੀਰਾਂ ਮਾਛੀਵਾੜਾ ਤੋਂ ਸਾਹਮਣੇ ਆਈ। ਮਾਛੀਵਾੜਾ ਦੇ ਕਾਊਂਟਿੰਗ ਸੈਂਟਰ ਤੇ ਲਗਾਤਾਰ ਵਿਵਾਦ ਹੋ ਰਿਹਾ ਹੈ। ਵੱਡੇ ਪੱਧਰ ਤੇ ਵਿਰੋਧੀ ਧਿਰਾਂ ਦੇ ਜੋ ਸਮਰਥਕ ਨੇ ਉੱਥੇ ਮੌਕੇ ਤੇ ਮੌਜੂਦ ਨੇ। ਬਕਾਇਦਾ ਜੋ ਪੋਲਿੰਗ ਏਜੰਟਸ ਹੁੰਦੇ ਨੇ ਉਹਨਾਂ ਨੂੰ ਹੀ ਅੰਦਰ ਜਾਣ ਦੀ ਪਰਮਿਸ਼ਨ ਦਿੱਤੀ ਜਾਂਦੀ ਹੈ। ਬਕਾਇਦਾ ਪ੍ਰੋਪਰ ਤਰੀਕੇ ਨਾਲ ਬੈਰੀਕੇਡਿੰਗ ਲਗਾ ਕੇ ਇਹਨਾਂ ਸਮਰਥਕਾਂ ਨੂੰ ਕੁਝ ਮੀਟਰ ਦੂਰੀ ਤੇ ਹੀ ਰੋਕਿਆ ਜਾਂਦਾ ਹੈ। ਤੇ ਕਿਸੇ ਤਰੀਕੇ ਨਾਲ ਵੱਡੇ ਪੱਧਰ ਤੇ ਵਿਰੋਧੀ ਧਿਰ ਦੇ ਜੋ ਸਪੋਰਟਰਸ ਨੇ, ਸਮਰਥਕ ਨੇ, ਇਹਨਾਂ ਤਸਵੀਰਾਂ 'ਚ ਦੇਖੇ ਜਾ ਸਕਦੇ ਨੇ। ਹਾਲਾਂਕਿ ਇਹਨਾਂ ਦੇ ਵੱਲੋਂ ਇਲਜ਼ਾਮ ਇਹ ਲਗਾਏ ਜਾ ਰਹੇ ਨੇ ਕਿ ਸਾਡੇ ਪੋਲਿੰਗ ਜੋ ਏਜੰਟਸ ਨੇ ਉਹਨਾਂ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤਾਜ਼ਾ ਤਸਵੀਰਾਂ, ਇਸ ਤੋਂ ਪਹਿਲਾਂ ਪਟਿਆਲਾ ਦੀਆਂ ਅਸੀਂ ਤਸਵੀਰਾਂ ਦੇਖੀਆਂ ਕਿਉਂਕਿ ਕਿਸ ਤਰੀਕੇ ਨਾਲ ਪਟਿਆਲਾ 'ਚ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ ਸੀ, ਪਰ ਹੁਣ ਮੌਕੇ ਤੇ ਵੱਡੇ ਪੱਧਰ ਤੇ ਸਮਰਥਕ ਤਸਵੀਰਾਂ 'ਚ ਸਾਫ਼ ਤੌਰ ਤੇ ਦੇਖੇ ਜਾ ਸਕਦੇ ਨੇ। ਲਗਾਤਾਰ ਬਹਿਸਬਾਜ਼ੀ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਕਿਉਂ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਹੋਰ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਇੱਥੇ ਮੌਕੇ ਤੇ ਵਾਪਰਿਆ ਹੈ ਤੇ ਕਿਸ ਕਰਕੇ ਜੋ ਹੈ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੇ ਮੇਰੇ ਨਾਲ ਮੇਰੇ ਸਹਿਯੋਗੀ ਗੁਰਦੀਪ ਫੋਨ ਲਾਈਨ ਤੇ ਮੌਜੂਦ ਨੇ। ਗੁਰਦੀਪ, ਇੱਥੇ ਵਜ੍ਹਾ ਕੀ ਹੋਈ ਹੰਗਾਮੇ ਦੀ ਕਿ ਅੰਦਰ ਜਾਣ ਦੀ ਪਰਮਿਸ਼ਨ ਵਾਕਈ ਨਹੀਂ ਦਿੱਤੀ ਜਾ ਰਹੀ?
ਜੀ, ਹਜੇ ਤੱਕ ਇਹੀ ਜਾਣਕਾਰੀ ਮਿਲ ਪਾਈ ਹੈ ਕਿ ਵਿਰੋਧੀਆਂ ਵੱਲੋਂ ਇਹ ਧੱਕੇਸ਼ਾਹੀ ਦੇ ਇਲਜ਼ਾਮ ਲਗਾਏ ਜਾ ਰਹੇ ਨੇ। ਹਾਲਾਂਕਿ ਪ੍ਰਸ਼ਾਸਨ ਵੱਲੋਂ ਜਿਹੜੀਆਂ ਕਿ ਲਿਸਟਾਂ ਜਾਰੀ ਕੀਤੀਆਂ ਨੇ, ਜਿਹੜੇ ਕੈਂਡੀਡੇਟਸ ਨੇ ਉਹਨਾਂ ਨੂੰ ਅੰਦਰ ਜਾਣ ਦਿੱਤਾ ਜਾ ਰਿਹਾ, ਪਰ ਕੁਝ ਲੋਕ ਹੈਗੇ ਨੇ ਜਿਹੜੇ ਅੰਦਰ ਜਾਣਾ ਚਾਹੁੰਦੇ ਨੇ, ਪਰ ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਹੁਣ ਉਸਦੀ ਵਜ੍ਹਾ ਕੀ ਹੈ, ਹਜੇ ਖੁੱਲ੍ਹ ਕੇ ਸਾਹਮਣੇ ਨਹੀਂ ਆਈ ਕਿ ਪ੍ਰਸ਼ਾਸਨਿਕ ਅਧਿਕਾਰੀ ਨੇ ਹਜੇ ਤੱਕ ਇਸ ਬਾਰੇ ਕੁਝ ਨਹੀਂ ਦੱਸਿਆ ਵੀ ਕੀ ਕਾਰਨ ਰਿਹਾ, ਕੋਈ ਆਇਡੈਂਟੀ ਕਾਰਡ ਨਹੀਂ ਹੈ ਜਾਂ ਕੋਈ ਪਛਾਣ ਪੱਤਰ ਨਹੀਂ ਉਹਨਾਂ ਕੋਲ ਹੈ, ਇਸ ਦੇ ਬਾਰੇ ਹਜੇ ਉਹਨਾਂ ਨੇ ਜਾਣਕਾਰੀ ਨਹੀਂ ਦਿੱਤੀ। ਹਾਂ, ਇਹ ਜ਼ਰੂਰ ਹੈ ਵਿਰੋਧੀਆਂ ਵੱਲੋਂ ਇਹ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਉਹਨਾਂ ਨੂੰ ਕਾਊਂਟਿੰਗ ਸੈਂਟਰ ਦੇ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ, ਜਿਸ ਕਾਰਨ ਉੱਥੇ ਹੰਗਾਮਾ ਹੋਇਆ। ਜੀ।
ਗੁਰਦੀਪ, ਇਹ ਵੀ ਜਾਣਨਾ ਚਾਹਾਂਗੇ ਕਿ ਇੱਥੇ ਵੋਟਾਂ ਦੀ ਗਿਣਤੀ ਸ਼ੁਰੂ ਹੋਈ ਹੈ, ਨਹੀਂ ਹੋਈ ਹੈ?
ਜੀ, ਵੋਟਾਂ ਦੀ ਗਿਣਤੀ ਹਜੇ ਸ਼ੁਰੂ ਨਹੀਂ ਹੋ ਸਕੀ ਹੈ।
ਹੂੰ
ਵੋਟਾਂ ਦੀ ਗਿਣਤੀ ਦੇ ਵਿੱਚ ਹਜੇ ਕੁਝ ਸਮਾਂ ਲੱਗੇਗਾ ਔਰ ਉਸ ਤੋਂ ਬਾਅਦ ਹੀ ਸਹੀ ਕਾਰਨਾਂ ਦਾ ਪਤਾ ਲੱਗ ਪਾਏਗਾ ਕਾਰਨ ਕੀ ਰਿਹਾ, ਵੋਟਿੰਗ ਦੀ ਗਿਣਤੀ ਕਿਉਂ ਲੇਟ ਹੋਈ ਹੈ, ਕਿਉਂਕਿ 8 ਵਜੇ ਦਾ ਸਮਾਂ ਸੀ।
ਹੂੰ
ਕਈ ਸੈਂਟਰਾਂ ਤੇ ਹਜੇ ਜਿਵੇਂ ਖੰਨਾ ਹੈ, ਮਾਛੀਵਾੜਾ, ਇਸ ਇਲਾਕੇ ਦੇ ਵਿੱਚ ਹਜੇ ਤੱਕ ਜਿਹੜੀ ਵੋਟਾਂ ਦੀ ਗਿਣਤੀ ਸ਼ੁਰੂ ਨਹੀਂ ਹੋਈ ਤੇ ਜਿਸ ਕਾਰਨ ਹਜੇ ਤੱਕ ਕੋਈ ਵੀ ਰੁਝਾਨ ਵੀ ਸਾਹਮਣੇ ਨਹੀਂ ਆਇਆ।
ਹੂੰ ਗੁਰਦੀਪ, ਇੱਕ ਪਾਰਟਿਕੂਲਰ ਪਾਰਟੀ ਹੈ ਕਿ ਸਾਰੀ ਪਾਰਟੀਆਂ ਦੇ ਵੱਲੋਂ ਇਲਜ਼ਾਮ ਲਗਾਏ ਜਾ ਰਹੇ ਨੇ ਕਿ ਸਾਡੇ ਪੋਲਿੰਗ ਏਜੰਟਸ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ?
ਜੀ, ਅਕਾਲੀ ਦਲ ਔਰ ਬੀਜੇਪੀ ਦੇ ਕੁਝ ਹੈਗੇ ਉਮੀਦਵਾਰ ਜਿਨ੍ਹਾਂ ਵੱਲੋਂ ਇਹ ਇਲਜ਼ਾਮ ਲਗਾਇਆ ਜਾ ਰਿਹਾ ਕਿ ਸਾਨੂੰ ਵਿਰੋਧੀ ਧਿਰ ਹੋਣ ਕਰਕੇ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਹੂੰ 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 ਚਲੋ ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਗੁਰਦੀਪ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਜਿੱਥੇ ਹੀ ਇਸ ਕਾਊਂਟਿੰਗ ਸੈਂਟਰ ਤੇ ਪੂਰਾ ਮਸਲਾ ਸੁਲਝੇਗਾ, ਦੁਬਾਰਾ ਤੁਹਾਡਾ ਛੇਤੀ ਰੁਖ ਕਰਾਂਗੇ। ਪਰ ਤਸਵੀਰਾਂ ਮਾਛੀਵਾੜੇ ਦੇ ਤੁਸੀਂ ਦੇਖ ਪਾ ਰਹੇ ਹੋ, ਵੱਡੇ ਪੱਧਰ ਤੇ ਜੋ ਵਿਰੋਧੀ ਪਾਰਟੀਆਂ ਦੇ ਸਮਰਥਕ ਨੇ, ਜਿਸ ਤਰ੍ਹਾਂ ਕਿ ਮੇਰੇ ਸਹਿਯੋਗੀ ਦੇ ਵੱਲੋਂ ਜ਼ਿਕਰ ਕੀਤਾ ਗਿਆ ਕਿ ਬੀਜੇਪੀ ਦੇ ਵਰਕਰਸ ਮੌਕੇ ਤੇ ਮੌਜੂਦ ਨੇ, ਪਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਵੀ ਮੌਕੇ ਤੇ ਮੌਜੂਦ ਨੇ। ਜ਼ਬਰਦਸਤ ਹੰਗਾਮਾ ਇਹਨਾਂ ਦੇ ਵੱਲੋਂ ਕੀਤਾ ਜਾ ਰਿਹਾ ਕਿ ਸਾਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਬਕਾਇਦਾ ਜੋ ਪੋਲਿੰਗ ਏਜੰਟਸ ਹੁੰਦੇ ਨੇ ਨਾਲ ਹੀ ਮੌਜੂਦ ਹੁੰਦੇ ਨੇ ਕੈਂਡੀਡੇਟ ਦੇ, ਜਦੋਂ ਇਹਨਾਂ ਵੋਟਾਂ ਦੀ ਗਿਣਤੀ ਕਰਵਾਈ ਜਾਂਦੀ ਹੈ। ਤੇ ਇੱਥੇ ਵੀ ਉਹੀ ਇਲਜ਼ਾਮ ਲਗਾਏ ਜਾ ਰਹੇ ਨੇ। ਦੂਸਰੇ ਪਾਸੇ ਜੋ ਪੁਲਿਸ ਮੁਲਾਜ਼ਮ ਨੇ ਇਸ ਕਾਊਂਟਿੰਗ ਸੈਂਟਰ ਦੇ ਬਾਹਰ ਤੈਨਾਤ ਨੇ। ਤੇ ਇਸੇ ਵਿਚਾਲੇ ਖਰੜ ਦੇ ਕਾਊਂਟਿੰਗ ਸੈਂਟਰ 'ਚ ਵੀ ਬਹਿਸਬਾਜ਼ੀ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ। ਕਾਊਂਟਿੰਗ ਏਜੰਟਾਂ ਦੀ ਆਪਸ 'ਚ ਬਹਿਸ ਹੋਈ ਹੈ। ਇਹ ਖਰੜ ਤੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ, ਕਿਉਂਕਿ ਇਸ ਤੋਂ ਪਹਿਲਾਂ ਅਸੀਂ ਦੇਖਿਆ ਕਿ ਪਟਿਆਲਾ 'ਚ ਜ਼ਬਰਦਸਤ ਹੰਗਾਮਾ, ਉਸ ਤੋਂ ਬਾਅਦ ਮਾਛੀਵਾੜਾ 'ਚ ਤੇ ਹੁਣ ਖਰੜ ਦੇ ਕਾਊਂਟਿੰਗ ਸੈਂਟਰ 'ਚ ਬਹਿਸ ਹੋਈ ਹੈ। ਕਾਊਂਟਿੰਗ ਏਜੰਟ ਹੁੰਦੇ ਨੇ, ਉਹਨਾਂ ਦੀ ਆਪਸ 'ਚ ਇਹ ਬਹਿਸਬਾਜ਼ੀ ਹੋਈ ਹੈ। ਹੋਰ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਕਿ ਕੀ ਕੁਝ ਰੀਜ਼ਨ ਹੈ, ਕੀ ਕੁਝ ਕਾਰਨ ਹੈ, ਕਿਉਂ ਇਹਨਾਂ ਕਾਊਂਟਿੰਗ ਏਜੰਟਸ ਦੀ ਬਹਿਸਬਾਜ਼ੀ ਹੋਈ ਹੈ। ਇਸ ਤੋਂ ਪਹਿਲਾਂ ਅਸੀਂ ਹੰਗਾਮਾ ਦੇਖਿਆ ਪਟਿਆਲਾ 'ਚ ਕਿ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਸ ਨੇ ਇਲਜ਼ਾਮ ਲਗਾਇਆ ਕਿ ਸਾਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ ਪੋਲਿੰਗ ਏਜੰਟ, ਪਰ ਦੂਸਰੇ ਪਾਸੇ ਮਾਛੀਵਾੜਾ 'ਚ ਵੀ ਜ਼ਬਰਦਸਤ ਝੜਪ ਸਾਨੂੰ ਹੁੰਦੀ ਹੋਈ ਵਿਖਾਈ ਦਿੱਤੀ ਤੇ ਉੱਥੇ ਵੀ ਇਲਜ਼ਾਮ ਇਹੀ ਲੱਗ ਰਹੇ ਨੇ ਕਿ ਕਾਊਂਟਿੰਗ ਏਜੰਟਸ ਨੂੰ ਅੰਦਰ ਜਾਣ ਦੀ ਪਰਮਿਸ਼ਨ ਨਹੀਂ ਦਿੱਤੀ ਜਾ ਰਹੀ। ਤੇ ਹੁਣ ਖਰੜ ਤੋਂ ਇਹ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਖਰੜ ਦੇ ਕਾਊਂਟਿੰਗ ਸੈਂਟਰ 'ਚ ਬਹਿਸਬਾਜ਼ੀ ਹੋਈ ਹੈ। ਕਾਊਂਟਿੰਗ ਏਜੰਟਸ ਦੀ ਆਪਸ 'ਚ ਇਹ ਬਹਿਸਬਾਜ਼ੀ ਹੋਈ ਹੈ, ਕਿਉਂਕਿ ਜਦੋਂ ਕਾਊਂਟਿੰਗ ਹੁੰਦੀ ਹੈ ਵੋਟਾਂ ਦੀ ਤੇ ਅੰਦਰ ਹੀ ਦੱਸ ਦਈਏ ਕਿ ਅੰਦਰ ਹੀ ਪੋਲਿੰਗ ਜੋ ਏਜੰਟ ਹੁੰਦੇ ਨੇ, ਕਾਊਂਟਿੰਗ ਏਜੰਟ ਵੱਖ-ਵੱਖ ਪੋਲੀਟੀਕਲ ਪਾਰਟੀਆਂ ਦੇ ਮੌਕੇ ਤੇ ਮੌਜੂਦ ਰਹਿੰਦੇ ਨੇ। ਹੋਰ ਅਸੀਂ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ। ਮੇਰੇ ਨਾਲ ਮੇਰੇ ਸਹਿਯੋਗੀ ਮਨੋਜ ਰਾਠੀ ਖਰੜ ਤੋਂ live ਮੌਜੂਦ ਨੇ, ਜਿੱਥੇ ਕਾਊਂਟਿੰਗ ਸੈਂਟਰ 'ਚ ਇਹ ਬਹਿਸਬਾਜ਼ੀ ਕਾਊਂਟਿੰਗ ਏਜੰਟਸ ਦੇ ਵਿਚਾਲੇ ਹੋਈ ਹੈ। ਮਨੋਜ, ਕੀ ਰੀਜ਼ਨ ਦੱਸਿਆ ਜਾ ਰਿਹਾ ਹੈ, ਕਿਉਂ ਇਹ ਬਹਿਸਬਾਜ਼ੀ ਹੋਈ?
ਦੇਖੋ ਬਿਲਕੁਲ ਸਰਬਜੋਤ, ਕਿਉਂਕਿ ਖੂਨੀ ਮਾਜਰਾ ਜਿੱਥੇ ਅਸੀਂ ਮੌਜੂਦ ਹੈ, ਇੱਥੇ ਦੋ ਜ਼ੋਨ ਦੇ ਜਿਹੜੇ ਹੈਗੇ ਕਾਊਂਟਿੰਗ ਕੀਤੀ ਜਾ ਰਹੀ ਹੈ। ਇੱਕ ਖਰੜ ਚੌਂਕ, ਇਸ ਹਾਲ ਦੇ ਵਿੱਚ ਖਰੜ ਦੇ ਜਿਹੜੇ ਹੈਗੇ ਜਿੱਥੇ ਬਹਿਸਬਾਜ਼ੀ ਹੋਈ ਹੈ, ਤੇ ਬਿਲਕੁਲ ਉਸ ਪਾਸੇ ਯਾਨੀ ਕਿ ਆਪੋਜ਼ਿਟ ਮਾਜਰੀ, ਇਹ ਸਾਹਮਣੇ ਜਿਹੜਾ ਸਟਰੋਂਗ ਰੂਮ ਮਾਜਰੀ ਦਾ ਬਣਾਇਆ ਗਿਆ, ਕਿਉਂਕਿ 15-15 ਜ਼ੋਨ ਜਿਹੜੇ ਹੈਗੇ ਇਹਦੇ ਵਿੱਚ ਡਿਵਾਈਡ ਕੀਤੇ ਗਏ ਨੇ ਜਿਹੜਾ ਖੂਨੀ ਮਾਜਰਾ ਦੇ, ਕਿਉਂਕਿ ਕਾਫੀ ਅਹਿਮ ਮੰਨਿਆ ਜਾ ਰਿਹਾ ਹੈ, ਕਿਉਂਕਿ ਇਹ ਬਲਾਕ, ਕਿਉਂਕਿ ਖਰੜ ਦੇ ਤੇ ਮਾਜਰੀ ਦੇ ਇਹ ਕਾਫੀ ਜਿਹੜੇ ਬਲਾਕ ਨੇ ਕਾਫੀ ਅਹਿਮ ਮੰਨੇ ਜਾ ਰਹੇ ਨੇ। ਹਾਲਾਂਕਿ ਇਹਦੇ ਵਿੱਚ ਕਈ ਸੈਂਸਿਟਿਵ ਜ਼ੋਨ ਵੀ ਨੇ। ਹਾਲਾਂਕਿ ਹੁਣ ਜਿਹੜੀ ਬਹਿਸਬਾਜ਼ੀ ਹੋਈ ਹੈ, ਜਿਹੜੀ ਜਾਣਕਾਰੀ ਮਿਲ ਰਹੀ ਹੈ ਕਿ ਅੰਦਰੋਂ ਇਸ ਜ਼ੋਨ ਦੇ ਵਿੱਚ ਜਿਹੜੀ ਬਹਿਸਬਾਜ਼ੀ ਹੋਈ ਹੈ, ਜਿਸ ਨੂੰ ਲੈ ਕੇ ਜਿਹੜਾ ਹਾਲਾਂਕਿ ਹੁਣ ਪੁਲਿਸ ਇੱਥੇ ਅੰਦਰ ਗਈ ਸੀ ਔਰ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਵੀ ਅੰਦਰ ਪਹੁੰਚੇ ਸੀਗੇ। ਹਾਲਾਂਕਿ ਹੁਣ ਉਹਨਾਂ ਨੂੰ ਸ਼ਾਂਤ ਕਰਾਇਆ ਗਿਆ ਔਰ ਇਸੀ ਕਹਿ ਸਕਦੇ ਹਾਂ ਕਿਉਂਕਿ ਇਸ ਨੂੰ ਹੁਣ ਬੰਦ ਕਰ ਦਿੱਤਾ ਗਿਆ, ਯਾਨੀ ਕਿ ਇਹ ਦਰਵਾਜ਼ਾ ਬੰਦ ਕਰਕੇ ਅੰਦਰ ਪੁਲਿਸ ਦੇ ਜਿਹੜੇ ਸੀਨੀਅਰ ਅਫਸਰ ਨੇ ਉਹਨਾਂ ਨੇ ਕਿਸੇ ਨੂੰ ਵੀ ਅੰਦਰ ਜਾਣ ਦੀ ਜਿਹੜੀ ਪਰਮਿਸ਼ਨ ਹੈ ਉਹ ਨਹੀਂ ਦਿੱਤੀ ਜਾ ਰਹੀ। ਲੇਕਿਨ ਦੱਸਿਆ ਜਾ ਰਿਹਾ ਹੈ ਕਿ ਇੱਕ ਜਿਹੜੀ ਸਲਿੱਪ ਸੀਗੀ ਉਸ ਤੇ ਟਿਕ ਮਾਰਕ ਨੂੰ ਲੈ ਕੇ ਜਿਹੜੀ ਹੈਗੀ ਬਹਿਸਬਾਜ਼ੀ ਹੋਈ ਸੀ। ਬਹਿਸਬਾਜ਼ੀ ਨੂੰ ਲੈ ਕੇ ਜਦ ਇੱਥੇ ਸਾਰੇ ਪੁਲਿਸ ਅਫਸਰ ਪਹੁੰਚੇ ਔਰ ਪੁਲਿਸ ਅਫਸਰਾਂ ਨੇ ਪਹੁੰਚ ਕੇ ਜਿਹੜਾ ਹੈਗਾ ਉਹ ਜਿਹੜੇ ਵੀ ਏਜੰਟ ਸੀਗੇ ਜੋ ਕਿ ਬਹਿਸਬਾਜ਼ੀ ਕਰ ਰਹੇ ਸੀਗੇ ਉਹਨਾਂ ਨੂੰ ਚੁੱਪ ਕਰਾਇਆ, ਯਾਨੀ ਕਿ ਉਹਨਾਂ ਨੂੰ ਫੈਕਿਆ। ਹਾਲਾਂਕਿ ਹੁਣ ਇਹ ਬੰਦ ਕਰ ਦਿੱਤਾ ਗਿਆ, ਦਰਵਾਜ਼ਾ ਜਿਹੜਾ ਹੈਗਾ ਉਹ ਬੰਦ ਕਰ ਦਿੱਤਾ ਗਿਆ, ਕਿਉਂਕਿ ਦੋਵੇਂ ਪਾਸੇ ਦੀ ਅਸੀਂ ਗੱਲ ਕਰ ਲਈਏ, ਦੋਵੇਂ ਅਸੀਂ ਪਾਸੇ ਦੀ ਗੱਲ ਕਰ ਲਈਏ, ਇੱਕ ਖਰੜ ਜਿੱਥੇ ਇਹ ਕਾਊਂਟਿੰਗ ਸੈਂਟਰ ਜਿਹੜਾ ਹੈਗਾ ਸਟਰੋਂਗ ਰੂਮ ਬਣਾਇਆ ਗਿਆ ਜਿੱਥੇ ਇਹ ਕਾਊਂਟਿੰਗ ਜਿਹੜੀ ਚੱਲ ਰਹੀ ਹੈ, ਦੂਜੇ ਪਾਸੇ ਜਿਹੜਾ ਹੈ ਮਾਜਰੀ ਦਾ, ਯਾਨੀ ਕਿ ਮਾਜਰੀ ਦਾ ਜਿਹੜਾ ਸਟਰੋਂਗ ਰੂਮ ਹੈ, ਇਹ ਇੱਥੇ 15-15 ਜ਼ੋਨ ਦੀ ਜਿਹੜੀ ਹੈਗੀ। ਹਾਲਾਂਕਿ ਬਹਿਸਬਾਜ਼ੀ ਤੋਂ ਬਾਅਦ ਹੁਣ ਇੱਥੇ ਪੁਲਿਸ ਅਫਸਰਾਂ ਨੂੰ ਬੁਲਾਇਆ ਗਿਆ ਸੀ, ਸੀਨੀਅਰ ਅਫਸਰ ਵੀ ਅੰਦਰ ਪਹੁੰਚੇ ਸੀਗੇ ਜਿੱਥੇ ਅੰਦਰ ਕਾਊਂਟਿੰਗ ਚੱਲ ਰਹੀ ਹੈ, ਔਰ ਉਹਨਾਂ ਨੂੰ ਫਿਰ ਚੁੱਪ ਕਰਾਇਆ ਔਰ ਉਹਨਾਂ ਨੂੰ ਸੈਟੀਸਫਾਈ ਵੀ ਕਰਾਇਆ ਗਿਆ। ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਉਹਨਾਂ ਨੂੰ ਸੈਟੀਸਫਾਈ ਕਰਾਇਆ ਗਿਆ ਕਿ ਇਹ ਜਿਹੜੀ ਟਿਕ ਮਾਰਕ ਜਿਹੜਾ ਹੈਗਾ ਇਹ ਗਲਤ ਸੀ, ਇਸ ਨੂੰ ਰਿਜੈਕਟ ਕੀਤਾ ਜਾ ਰਿਹਾ। ਕਿਉਂਕਿ ਦੇਖੋ ਹੁਣ ਇਹੀ ਚੀਜ਼ਾਂ ਤੇ ਜਿਹੜੀ ਹੈ ਆਪਸੀ ਬਹਿਸਬਾਜ਼ੀ ਜਾਂ ਕਹਿ ਸਕਦੇ ਹਾਂ ਕਿ ਜਿਹੜਾ ਰੌਲਾ ਪੈ ਰਿਹਾ, ਜਿਹੜੇ ਵੀ ਏਜੰਟ ਨੇ ਅੰਦਰ ਜਾਂ ਫਿਰ ਜਿਹੜੇ ਵੀ ਅੰਦਰ ਦੇ ਉਹ ਨੇ, ਉਹਨਾਂ ਨੂੰ ਰੌਲਾ ਇਹੀ ਹੈ, ਯਾਨੀ ਆਪਸੀ ਜਿਹੜੀ ਬਹਿਸਬਾਜ਼ੀ ਹੈ ਇਸੇ ਕਰਕੇ ਹੈਗੀ ਕਿ ਉਹਨਾਂ ਦੀ ਰਿਜੈਕਟ ਕਿਉਂ ਕੀਤੀ ਜਾ ਰਹੀ ਹੈ, ਯਾਨੀ ਕਿ ਰਿਜੈਕਟ ਕਿਉਂ ਕੀਤਾ ਜਾ ਰਿਹਾ ਹੈ, ਯਾਨੀ ਕਿਸੇ ਤਰ੍ਹਾਂ ਦਾ ਕੋਈ ਭੇਦਭਾਵ ਤਾਂ ਨਹੀਂ ਕੀਤਾ ਜਾ ਰਿਹਾ। ਲੇਕਿਨ ਜਿਹੜੇ ਵੀ ਐਸਡੀਐਮ ਜਾਂ ਜਿਹੜੇ ਵੀ ਪ੍ਰੈਜ਼ਾਈਡਿੰਗ ਆਫੀਸਰ ਬੈਠੇ ਨੇ, ਉਹ ਸਮਝਾਉਂਦੇ ਨਜ਼ਰ ਆ ਰਹੇ ਨੇ ਕਿ ਜਿਹੜੀ ਵੀ ਚੀਜ਼ਾਂ ਨੇ, ਚਾਹੇ ਉਹ ਜੇਕਰ ਅੰਗੂਠਾ ਯਕੀਨ, ਅਸੀਂ ਦੇਖਿਆ ਸੀਗਾ ਕਿ ਦੋ ਤਿੰਨ ਇਦਾਂ ਦੀ ਸਲਿੱਪ ਸੀਗੀ ਜਿਹਦੇ ਵਿੱਚ ਅੰਗੂਠਾ ਲੱਗਿਆ ਹੋਇਆ ਸੀਗਾ, ਅੰਗੂਠਾ ਲਾਇਆ ਹੋਇਆ ਸੀਗਾ, ਲੇਕਿਨ ਹੁਣ ਅੰਗੂਠੇ ਦਾ ਵੀ ਜਿਹੜਾ ਜੇਕਰ ਕੋਈ ਲਾਂਦਾ ਤਾਂ ਉਸ ਨੂੰ ਵੀ ਰਿਜੈਕਟ ਕੀਤਾ ਜਾ ਰਿਹਾ, ਜਿਹੜੀ ਜਾਣਕਾਰੀ ਦਿੱਤੀ ਗਈ ਹੈ। ਹੁਣ ਜਿਹੜਾ ਟਿਕ ਮਾਰਕ ਨੂੰ ਲੈ ਕੇ ਜਿਹੜੀ ਗੱਲਬਾਤ ਕੀਤੀ ਗਈ ਸੀ, ਜਿਹੜੇ ਸ਼ਾਟਸ ਅੰਦਰ ਦੇ, ਕੋਸ਼ਿਸ਼ ਕਰਾਂਗੇ ਅੰਦਰ ਦੇ ਸ਼ਾਟ ਤੁਹਾਨੂੰ ਦਿਖਾਉਣ ਦੀ, ਔਰ ਰਵਿੰਦਰ ਜੀ ਵੀ ਜਿਹੜੇ ਹੈਗੇ ਨਾਲ, ਸਰ ਨਾਲ ਲੈ ਜਾ ਕੇ ਅੰਦਰ ਦੇ ਸ਼ਾਟਸ ਜਿਹੜੇ ਹੈਗੇ ਕਰਾ ਦਿਓ। ਅੰਦਰ ਦੇ ਇਹ ਸ਼ਾਟਸ ਤੁਸੀਂ ਦੇਖੋ, ਸਟਰੋਂਗ ਰੂਮ ਮਾਜਰੇ ਦੇ ਇਹ ਅੰਦਰ ਦੇ ਸ਼ਾਟਸ ਨੇ। News18 ਤੇ ਤੁਸੀਂ ਐਕਸਕਲੂਸਿਵ ਤਸਵੀਰਾਂ ਦੇਖ ਰਹੇ ਹੋ ਕਿ ਅੰਦਰ ਇਸ ਤਰ੍ਹਾਂ ਦੀ ਜਿਹੜੀ ਕਾਊਂਟਿੰਗ ਹੈ ਉਹ ਸ਼ੁਰੂ ਹੋ ਚੁੱਕੀ ਹੈ। ਇੱਕ ਪਹਿਲਾ ਜ਼ੋਨ ਹੈ, ਇਹ ਅੰਦਰ ਦੀ ਤਸਵੀਰਾਂ ਨੇ ਜਿੱਥੇ ਸਾਰੇ ਜਿਹੜੇ ਪ੍ਰੈਜ਼ਾਈਡਿੰਗ ਆਫੀਸਰ ਨੇ ਔਰ ਜਿਹੜੇ ਵੀ ਇੱਥੇ ਏਜੰਟ ਨੇ ਖੜੇ ਹੋਏ ਨੇ, ਉਹਨਾਂ ਦੀ ਪੂਰਾ ਜਿਹੜੇ ਵੀ ਇੱਥੇ ਦੇ ਕੈਂਡੀਡੇਟ ਖੜੇ ਹੋਏ ਸੀ ਵੀ ਮੌਜੂਦ ਨੇ। ਔਰ ਇਹ ਤਸਵੀਰਾਂ ਨੇ, ਦੇਖੋ ਤੁਸੀਂ ਕਿਸ ਤਰ੍ਹਾਂ ਇਹ ਕਾਊਂਟਿੰਗ ਹੁੰਦੀ ਹੈ। ਇਹ ਤਸਵੀਰਾਂ ਤੁਸੀਂ News18 ਤੇ ਦੇਖ।